ਤੇ ਮੈਨੂੰ ਦੱਸੋ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੇ ਵਿੱਚ ਸੁਥਰਾ ਸੀ, ਸੁਥਰਾ, ਉਹਨੇ ਸੱਚ ਬੋਲਿਆ ਸੀ? ਸਿਰ ਦੇ ਉੱਤੇ ਚੁੱਕਿਆ ਹੋਵੇ ਰੇਤ ਦਾ ਤੋੜਾ ਸੀ ਕੇ, ਤੇ ਪਹਿਰੇਦਾਰ ਪੁੱਛੇ ਕਿੱਥੇ ਚੱਲਿਆ, ਉਹਨੂੰ ਲੰਘਣ ਨਹੀਂ ਸੀ ਦਿੰਦੇ। ਤੇ ਉਹ ਕਵੇ ਖੰਡ ਏ ਲੰਗਰ ਵਾਸਤੇ। ਧਿਆਨ ਦੇਣਾ, ਆਖੋ ਸਤਨਾਮ। ਬੋਲਿਆ ਤੇ ਝੂਠ, ਝੂਠ ਬੋਲਣਾ ਤੇ ਮਾੜਾ ਕੰਮ। ਖੰਡ ਏ ਜੀ, ਅੱਛਾ ਲੰਘ ਜਾ। ਉਹ ਇਹਦਾ ਐਸੀ ਹੁਣ ਰਸਦ ਲਿਆਇਆ, ਰੋਕ ਨਹੀਂ ਸਕਦਾ। ਹੁਣ ਜਦੋਂ ਅੰਦਰ ਗਿਆ ਤੇ ਰੇਤ ਦਾ ਤੋੜਾ ਸਿਰ ਤੋਂ ਲਾਹਿਆ ਤੇ ਸੁੱਟਿਆ, ਸਤਿਗੁਰੂ ਸਿੰਘਾਸਨ ਤੇ ਬੈਠੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਸੁਥਰਾ ਸਤਿਗੁਰੂ ਮਹਾਰਾਜ ਨੂੰ ਨਮਸਕਾਰ ਨਹੀਂ ਕਰਦਾ ਪਿਆ ਤੇ ਰੇਤ ਦੇ ਤੋੜੇ ਨੂੰ ਮੱਥੇ ਟੇਕੀ ਜਾਂਦਾ ਹੈ। ਸਤਿਗੁਰੂ ਵੀ ਹੈਰਾਨ, ਜਾਣੀ ਜਾਣ ਪਿਤਾ, ਬਾਕੀ ਵੀ ਹੈਰਾਨ, ਕਰ ਕੀ ਰਿਹਾ? ਦੂਜਿਆਂ ਦੀ ਗੱਲ ਖੋਲ੍ਹਣ ਲਈ ਸਤਿਗੁਰੂ ਕਹਿੰਦੇ, ਸੁਥਰੇ ਇਹ ਕੀ ਕਰ ਰਹੇ? ਕਹਿੰਦਾ ਮਹਾਰਾਜ ਇੱਕ ਰੇਤ ਦੇ ਤੋੜੇ ਨੂੰ ਨਮਸਕਾਰ ਕਰ ਰਿਹਾ ਵਾਂ। ਵੀ ਇਹਨੂੰ ਕਿਉਂ? ਕਹਿਣ ਲੱਗਾ ਜੀ ਆਪ ਜੀ ਨੂੰ ਵੀ ਨਮਸਕਾਰ ਕਰਾਂਗਾ, ਪਰ ਪਹਿਲੇ ਇਹਨੂੰ ਕਰਨੀ ਹੈ, ਕਿਉਂ ਇਹਦੇ ਸਦਕੇ ਮੈਨੂੰ ਤੁਹਾਡੇ ਦਰਸ਼ਨ ਹੋਏ ਨੇ। ਆਖੋ ਸਤਨਾਮ। ਧਿਆਨ ਦੇਣਾ। ਓਨੇ ਚਿਰ ਨੂੰ ਪਹਿਰੇਦਾਰ ਆ ਗਏ। ਸਤਿਗੁਰੂ ਅੱਜ ਤੇ ਪੱਕਾ ਸਬੂਤ ਫੜਿਆ ਗਿਆ, ਅੱਜ ਤੋਂ ਬਾਅਦ ਸੁਥਰੇ ਨੂੰ ਅੰਦਰ ਨਾ ਵੜਨ ਦੇਣਾ। ਇਹਨੇ ਜਦੋਂ ਸਿਰ ਤੇ ਤੋੜਾ ਚੁੱਕਿਆ ਸੀ ਤੇ ਮੈਨੂੰ ਕਹਿੰਦਾ ਖੰਡ ਏ ਲੰਗਰ ਲਈ। ਆਖੋ ਸਤਨਾਮ। ਤੇ ਮਹਾਰਾਜ ਵੇਖ ਲਓ, ਰੇਤ ਇਹ ਝੂਠ ਬੋਲ ਕੇ ਆਇਆ ਜੇ ਮਹਾਰਾਜ, ਇਹਦੇ ਲਈ ਸਦਾ ਲਈ ਬੂਹੇ ਬੰਦ ਕਰ ਦਿਆ। ਕਲਗੀਧਰ ਪਾਤਸ਼ਾਹ ਪਹਿਰੇਦਾਰ ਵੱਲ ਵੇਖਣ ਲੱਗ ਪਏ ਤੇ ਕਹਿਣ ਲੱਗੇ, ਪਹਿਰੇਦਾਰ ਝੂਠ ਮਾੜਾ ਹੈ, ਬਿਲਕੁਲ ਠੀਕ ਹੈ, ਪਰ ਪਹਿਰੇਦਾਰ ਇਹਦੇ ਝੂਠ ਬੋਲਣ ਦੇ ਪਿੱਛੇ ਖਿਆਲ ਚੈੱਕ ਕਰ, ਖਿਆਲ ਕੀ ਏ? ਦਰਸ਼ਨ। ਆਖੋ ਸਤਨਾਮ। ਧਿਆਨ ਦੇਣਾ, ਇੱਕ ਝੂਠ ਦੇ ਪਿੱਛੇ ਖਿਆਲ ਨੇ ਵੀ ਮੈਨੂੰ ਗੁਰੂ ਦੇ ਦਰਸ਼ਨ ਹੋ ਜਾਣ, ਲੰਘਣ ਨਹੀਂ ਦਿੰਦਾ ਪਹਿਰੇਦਾਰ ਨੂੰ, ਤੇ ਮੇਰੀ ਜੇਬ 'ਚ ਧੇਲਾ ਵੀ ਨਹੀਂ ਜਿਹੜੀ ਮੈਂ ਕੋਈ ਲੰਗਰ ਲਈ ਚੀਜ਼ ਲੈ ਕੇ ਆਵਾਂ, ਉਹਨੇ ਰੇਤ ਦੀ ਪੰਡ ਬੰਨ੍ਹ ਲਈ। ਸਤਿਗੁਰੂ ਕਹਿੰਦੇ ਪਹਿਰੇਦਾਰ ਝੂਠ ਬਹੁਤ ਮਾੜਾ ਹੈ, ਗੁਰੂ ਨਾਨਕ ਦੇ ਘਰ ਵਿੱਚ ਇਹਦੇ ਲਈ ਕੋਈ ਜਗ੍ਹਾ ਨਹੀਂ, ਕੂੜ ਬੋਲ ਮੁਰਦਾਰ ਖਾਏ। ਪਰ ਉਹ ਕੂੜ ਜਿਹੜਾ ਘਰ ਉਜਾੜ ਦੇਵੇ, ਉਹ ਝੂਠ ਜਿਹੜਾ ਕਿਸੇ ਦੀ ਲੜਾਈ ਕਰਾ ਦੇਵੇ, ਇਹ ਝੂਠ ਦੇ ਮਗਰ ਖਿਆਲ ਨੇ ਕਿ ਦਰਸ਼ਨ ਹੋ ਜਾਣ। ਗੱਜ ਕੇ ਆਖੋ ਸਤਨਾਮ। ਹੋਰ ਖਿਆਲ ਨਹੀਂ, ਧਿਆਨ ਦੇਣਾ, ਚੈੱਕ ਕਰਿਆ ਕਰੋ।
ਦਾਸ ਦੇ ਨਾਲ ਇੱਕ ਮਿੱਤਰ ਸੀ, ਦੋ ਸੱਜਣ ਅੱਗੋਂ ਮਿਲ ਪਏ, ਗੱਲ ਛਿੜ ਪਈ। ਗੱਲ ਛਿੜਨ ਦੇ ਵਿੱਚ ਕਿਸੇ ਦੀ ਨਿੰਦਿਆ ਸ਼ੁਰੂ ਹੋ ਗਈ ਤੇ ਉਹ ਦਾਸ ਦਾ ਮਿੱਤਰ ਉਹਨਾਂ ਦੋਵਾਂ ਨੂੰ ਕਹਿੰਦਾ ਘੜੀ ਵੇਖ ਕੇ ਬਈ ਮੈਂ ਤੇ ਨਾ ਹਸਪਤਾਲ ਕਿਸੇ ਦਾ ਪਤਾ ਲੈਣ ਜਾਣਾ ਜ਼ਰੂਰੀ, ਮੈਨੂੰ ਆਗਿਆ ਦਿਓ, ਲੇਟ ਹੋ ਗਿਆ, ਮੈਨੂੰ ਆਗਿਆ ਦਿਓ। ਉਹ ਦੋਵੇਂ ਕਹਿੰਦੇ ਵੀ ਜੇ ਤੁਸੀਂ ਜਾਣਾ ਹਸਪਤਾਲ ਪਤਾ ਲੈਣ, ਚਲੋ ਫਿਰ ਗੱਲ ਕਰਾਂਗੇ। ਜਦੋਂ ਅਸੀਂ ਦੋਵੇਂ ਤੁਰ ਪਏ ਤੇ ਗੱਡੀ ਮੈਂ ਚਲਾ ਰਿਹਾ ਸੀ। ਮੈਂ ਕਿਹਾ ਵੀ ਕਿਹੜੇ ਬੰਨੇ ਜਾਣਾ ਹੈ? ਤੁਹਾਡੇ ਨਾਲ ਆ ਮੈਂ, ਵੀ ਦੱਸੋ ਵੀ ਹਸਪਤਾਲ ਤੁਸੀਂ ਕਹਿੰਦੇ ਹੋ ਪਤਾ ਲੈਣ ਜਾਣਾ, ਕਿਹੜੇ ਜਾਣਾ? ਕਹਿੰਦਾ ਘਰੇ ਹੀ ਜਾਣਾ। ਆਖੋ ਸਤਨਾਮ, ਹੋਰ ਕਿਤੇ ਨਹੀਂ ਜਾਣਾ, ਘਰੇ ਹੀ ਜਾਣਾ। ਮੈਂ ਕਿਹਾ ਤੁਸੀਂ ਉਹਨੂੰ ਕਿਹਾ ਹਸਪਤਾਲ ਪਤਾ ਲੈਣ ਜਾਣਾ, ਮੈਨੂੰ ਆਗਿਆ ਦਿਓ। ਕਹਿਣ ਲੱਗਾ ਨਿੰਦਿਆ ਸ਼ੁਰੂ ਹੋ ਗਈ ਸੀ ਤੇ ਜਾਨ ਬਚਾਉਣੀ ਸੀ। ਧਿਆਨ ਦੇਣਾ ਹੈ, ਝੂਠ ਬੋਲਿਆ, ਪਰ ਮਗਰ ਖਿਆਲ ਕੀ ਹੈ ਕਿ ਇਸ ਨਿੰਦਿਆ ਦੀਆਂ ਘੜੀਆਂ ਵਿੱਚ ਮੈਂ ਆਪਣੀ ਹਾਜ਼ਰੀ ਨਹੀਂ ਲਾਉਣੀ ਚਾਹੁੰਦਾ। ਗੱਜ ਕੇ ਆਖੋ ਸਤਨਾਮ। ਤੁਹਾਡੇ ਕਰਮ ਦੇ ਪਿੱਛੇ ਖਿਆਲ ਜੇ ਨੇਕ ਏ ਤੇ ਕਰਮ ਪੁੰਨ ਬਣਦਾ ਹੈ। ਜਰਾ ਜਾਂ ਤੁਸੀਂ ਗਲਤ ਸੇਧ ਲੈ ਗਏ ਨਾ ਕਿਤੇ, ਆਪਣੀ ਜ਼ਿੰਦਗੀ ਝੂਠ ਬੋਲਣੇ ਸ਼ੁਰੂ ਕਰਤੇ ਵੀ ਕਥਾ ਹੋਈ ਸੀ ਕੋਈ ਨਹੀਂ, ਤੇ ਪਾਸਾ ਪਲਟ ਕੇ ਜਾਏਗਾ। ਜੇ ਨਿਚੋੜ ਲੈ ਲੈਣਾ ਧਿਆਨ ਨਾਲ, ਉਹ ਝੂਠ ਜਿਹੜਾ ਤੁਹਾਡਾ ਨਿਤਨੇਮ ਕਾਇਮ ਰੱਖੇ। ਆਖੋ ਸਤਨਾਮ। ਉਹ ਗੱਲ ਠੱਟ ਬਾਣੀ 'ਚ ਵੀ ਲਿਖਿਆ, ਰਾਮ ਨਾਮ ਮੇਰਾ ਮਨ ਲਾਗਾ ਤੇ ਲੋਗਨ ਸਿਉ ਮੇਰਾ ਠਾਠਾ ਬਾਗਾ। ਬੜੀ ਵੱਡੀ ਗੱਲ। ਮੈਨੂੰ ਕਿਸੇ ਨੇ ਕਿਹਾ ਸੀ ਵੀ ਇਹ ਵਿਚਾਰ ਤੁਸੀਂ ਕਰ ਰਹੇ ਹੋ ਵੀ ਕਿਤੇ ਲੋਕੀ ਝੂਠ ਹੀ ਨਾ ਬੋਲਣਾ ਸ਼ੁਰੂ ਕਰ ਦੇਣ ਵੀ ਕੋਈ ਗੱਲ ਨਹੀਂ। ਨਹੀਂ, ਝੂਠ ਉਹ ਜਿਹੜਾ ਤੁਹਾਡਾ ਨਿਤਨੇਮ ਕਾਇਮ ਰਖਾਂਦਾ, ਝੂਠ ਨਹੀਂ, ਉਹ ਪੁੰਨ ਹੈ। ਕਿੱਡੀ ਵੱਡੀ ਗੁਰੂ ਨਾਨਕ ਨੇ ਆਪਣੇ ਸ਼ਬਦ 'ਚ ਗੱਲ ਕਰਤੀ, ਨਹੀਂ ਤੇ ਠਾਠਾ ਬਾਗਾ ਕੀ ਹੈ? ਉੱਤੋਂ ਉੱਤੋਂ ਠਾਠਾ ਬਾਗਾ। ਬਾਬੇ ਨੇ ਕਹਿਤਾ ਕਿ ਲੋਗਨ ਸਿਉ ਮੇਰਾ ਠਾਠਾ ਬਾਗਾ, ਵੀ ਦੁਨੀਆ ਨਾਲ ਠਾਠਾ ਬਾਗਾ, ਰਾਮ ਨਾਮ ਮੇਰਾ ਮਨ ਲਾਗਾ। ਹੁਣ ਤੁਸੀਂ ਕਈ ਵਾਰੀ ਕਈ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਜਾਓ ਤੇ ਕਈ ਵਾਰੀ ਪਹਿਰੇਦਾਰ ਤੁਹਾਨੂੰ ਕਹਿੰਦਾ ਨਾ ਮਹਾਂਪੁਰਸ਼ ਰਾਮ ਚ ਨੇ, ਆਖੋ ਸਤਨਾਮ। ਮੇਰਾ ਖਿਆਲ ਜਿਹੜਾ ਪੂਰਨ ਸੰਤ ਏ ਤੇ ਅਵਲ ਤੇ ਬਾਬਾ ਜੀ ਤੇ ਕਹਿੰਦੇ ਸੀ ਉਹਦੀ ਨੀਂਦ 4 ਘੰਟੇ, ਬਾਕੀ ਵਾਹਿਗੁਰੂ ਜਾਣੇ। ਕਈ ਇਸ ਅਵਸਥਾ ਵਿੱਚ ਵੀ ਪਹੁੰਚ ਜਾਂਦੇ ਨੇ, ਹਰ ਬਿਨ ਨੀਂਦ ਭੂਖ ਕੋ ਕੈਸੀ।
ਲੇਕਿਨ ਮੈਨੂੰ ਦੱਸੋ, ਕਈ ਵਾਰੀ ਅਸੀਂ ਸਤਪੁਰਸ਼ਾਂ ਨੂੰ ਮਿਲਣ ਜਾਂਦੇ ਹਾਂ ਦਿਨੇ 11 ਵਜੇ ਤੇ ਕਹਿੰਦੇ ਰਾਮ ਜੀ ਨੇ, ਜੇ ਜਾਂਦੇ ਹਾਂ 1 ਵਜੇ ਤੇ ਕਹਿੰਦੇ ਰਾਮ ਜੀ ਨੇ, ਸ਼ਾਮੀ ਜਾਂਦੇ ਹਾਂ 4 ਵਜੇ ਤੇ ਰਾਮ ਜੀ। ਦੱਸੋ, ਹਰ ਵੇਲੇ ਸੁੱਤੇ ਰਹਿੰਦੇ ਹੋ? ਆਖੋ ਸਤਨਾਮ। ਜੇ ਸੁੱਤੇ ਨਹੀਂ ਰਹਿੰਦੇ ਤੇ ਪਹਿਰੇਦਾਰ ਝੂਠ ਬੋਲ ਰਿਹਾ ਤੇ ਫਿਰ ਕੀ ਗੱਲ ਬਣੇਗੀ? ਲੇਕਿਨ ਉਸ ਵੇਲੇ ਉਹ ਬਾਰ-ਬਾਰ ਜਿਹੜਾ ਕਹਿੰਦਾ ਨਾ ਰਾਮ ਚ ਨੇ, ਕਿਉਂਕਿ ਇੱਕ ਮਹਾਂਪੁਰਸ਼ ਨੂੰ ਪਰਸਨਲ ਨਿਤਨੇਮ ਕਰਨ ਲਈ ਵੀ ਸਮਾਂ ਚਾਹੀਦਾ, ਬੰਦਗੀ ਲਈ। ਦੁਨੀਆ ਤੇ ਨਹੀਂ ਛੱਡਦੀ। ਤੁਹਾਡੇ ਲੁਧਿਆਣੇ ਇੱਕ ਬੀਬੀ ਏ, ਮਹਾਰਾਜ ਦੀ ਕਿਰਪਾ ਹੋ ਗਈ ਏ, ਬਾਬਾ ਨੰਦ ਸਿੰਘ ਦੀ ਮਿਹਰ ਹੋ ਗਈ ਏ, ਖਜ਼ਾਨਾ ਦੇ ਦਿੱਤਾ ਤੇ ਉਹ ਜੋ ਕਿਸੇ ਨੂੰ ਨੇਮ ਦੇਣ ਕਾਰਜ ਉਹਦਾ ਸਿਰੇ ਚੜ੍ਹ ਜਾਂਦਾ। ਦਿੰਦੇ ਨੇ ਨੇਮ ਸੁਖਮਨੀ ਸਾਹਿਬ, ਜਪਜੀ ਸਾਹਿਬ, ਸ਼ਬਦ ਨਾਲ, ਬਾਣੀ ਨਾਲ, ਸ਼ਰਾਬ ਛਡਾਣੀ, ਮੀਟ ਛਡਾਉਣਾ, ਦੁੱਖ ਕਟਾ ਦੇਣੇ ਢੰਗ ਨਾਲ। ਤੇ ਉਸ ਬੀਬੀ ਕੋਲ ਤੁਹਾਡੀ ਸੰਗਤ ਦੀ ਪ੍ਰੇਮੀ ਪਹੁੰਚ ਗਈ, ਪੌੜੀ ਚੜ੍ਹਾਤੀ ਬਾਬੇ ਨੇ, ਦੁਨੀਆ ਦੇ ਭਲੇ ਦੀ ਖੋਲਤਾ ਦਰਵਾਜ਼ਾ, ਰੂਹਾਨੀਅਤ ਦਾ ਦਰਵਾਜ਼ਾ ਖੁੱਲਦਾ ਜੰਜਾਲਾਂ ਚੋਂ ਨਿਕਲ ਕੇ ਕਿਸੇ ਕਿਸੇ ਦਾ ਖੋਲਤਾ। ਹੁਣ ਪਰਸੋਂ ਮੈਨੂੰ ਫੋਨ ਆਇਆ ਉਹ ਬੀਬੀ ਦਾ, ਕਹਿਣ ਲੱਗੀ ਵੀ ਰਸ਼ ਇੰਨਾ ਹੋ ਗਿਆ ਆਉਣ ਵਾਲਿਆਂ ਦੇ, ਧਿਆਨ ਦੇਣਾ, ਕਿਵੇਂ ਕਰਾਂ, ਕਿਵੇਂ ਚੱਲਾਂ, ਹੁਣ ਕੀ ਕਰਾਂ, ਵੀ ਇੰਨਾ ਕੁ ਰਸ਼ ਹੋ ਗਿਆ, ਆਹ ਦੁੱਖ ਹੈ ਜੀ, ਆਹ ਦੁੱਖ ਹੈ ਕਿ ਇੰਨਾ ਕੁ ਰਸ਼ ਹੋ ਗਿਆ ਕਿ ਹੁਣ ਆਪਣੇ ਨਿਤਨੇਮ ਦਾ ਵੀ ਸਮਾਂ ਨਹੀਂ ਲੱਗਦਾ। ਆਖੋ ਸਤਨਾਮ। ਔਰ ਜੇ ਆਪਣਾ ਕੋਈ ਨਿਤਨੇਮ ਨਾ ਕਰੇ ਤੇ ਫਿਰ ਧਿਆਨ ਦੇਣਾ, ਫਿਰ ਤੇ ਬੈਟਰੀ ਖਤਮ। ਔਰ ਤਕਰੀਬਨ ਉਹ ਬੀਬੀ ਜਿਹੜੀ ਦੀ ਗੁਰੂ ਮਹਾਰਾਜ ਦੀ ਕਿਰਪਾ ਰਾਤੀ ਸਿਰਫ 2 ਘੰਟੇ ਸੌਂਦੀ ਹੈ, ਸਾਰਾ ਆਪਣਾ ਪਰਸਨਲ ਨਿਤਨੇਮ ਰਾਤ ਨੂੰ ਕਰਦੀ, ਦਿਨੇ ਆਇਆ ਗਿਆ। ਪਰ ਮੈਂ ਉਹਨੂੰ ਫੋਨ ਤੇ ਰਾਏ ਦਿੱਤੀ, ਮੈਂ ਕਿਹਾ ਹਫ਼ਤੇ 'ਚ 3 ਦਿਨ ਕਰ ਦਿਓ, ਆਇਆ ਗਿਆ 3 ਦਿਨ ਬੰਦ, ਹੌਲੀ ਹੌਲੀ 2 ਤੇ ਲੈਣਾ, ਹੌਲੀ ਹੌਲੀ ਫਿਰ ਭਾਵੇਂ 3-4 ਘੰਟੇ ਹੀ ਰੱਖ ਲੈਣਾ, ਬਾਕੀ ਸਮਾਂ। ਹੁਣ ਉਹ ਬਾਕੀ ਸਮਾਂ ਕਹਿਣਾ ਤੇ ਉਹ ਪਏਗਾ ਨਾ ਰਾਮ 'ਚ ਹੈ, ਲੇਕਿਨ ਕਿਸ ਪਿੱਛੇ ਕਹਿਣਾ ਪਏਗਾ ਕਿ ਪਰਸਨਲ ਨਿਤਨੇਮ ਦਾ ਵੀ ਸਮਾਂ ਚਾਹੀਦਾ। ਆਖੋ ਸਤਨਾਮ। ਉਹ ਵੀ ਚਾਹੀਦਾ, ਕਿਉਂਕਿ ਇਹ ਮਾਰਗ ਹੈ ਆਪ ਜਪੋ ਅਵਰੈ ਨਾਮ ਜਪਾਵੋ। ਸਾਡੇ ਗੁਰੂ ਨੇ ਬਕਾਇਦਾ ਲੀਕਾਂ ਪਾਈਆਂ। ਗੁਰੂ ਤੇਗ ਬਹਾਦਰ ਦੁਨੀਆ ਦਾ ਭਲਾ ਵੀ ਕਰਦੇ ਨੇ, ਅੰਦਰ ਬਹਿ ਕੇ ਬੰਦਗੀ ਵੀ। ਆਖੋ ਸਤਨਾਮ। ਇਹ ਬੜਾ ਇੱਕ ਖੰਡੇ ਦਾ ਬਰੀਕ ਵਿਚਾਰ ਹੋ ਰਹੀ ਜੇ, ਇਹਨੂੰ ਕਿਤੇ ਗਲਤ ਪਾਸੇ ਨਾ ਲੈ ਜਾਣਾ। ਉਹ ਠਾਠਾ ਬਾਗਾ ਜਿਹਦੇ ਪਿੱਛੇ ਤੁਹਾਡੀ ਬੰਦਗੀ ਹੈ, ਜਿਹਦੇ ਪਿੱਛੇ ਇਰਾਦਾ ਸੱਚ ਹੈ, ਉਹ ਠਾਠਾ ਬਾਗਾ ਵੀ ਭਲਾ ਹੈ। ਆਖੋ ਸਤਨਾਮ। ਭਲਾ।
ਮਹਾਂਪੁਰਸ਼ ਅੰਦਰ ਨਿਤਨੇਮ ਚ ਬੰਦਗੀ ਚ ਹੋਵੇ ਤੇ ਸੇਵਾਦਾਰ ਕਹਿੰਦਾ ਰਾਮ ਚ ਨੇ ਹੈ ਝੂਠ ਏ, ਪਰ ਉਹ ਝੂਠ ਵੀ ਸਚਿਆਰ ਏ। ਕਿਉਂ? ਪਰਸਨਲ ਨਿਤਨੇਮ ਦਾ ਫਿਰ ਸਮਾਂ ਹੀ ਨਾ ਲੱਗੇ। ਤੇ ਪਹਿਰੇਦਾਰ ਕਹਿੰਦਾ ਧੰਨ ਗੁਰੂ ਕਲਗੀਧਰ ਪਾਤਸ਼ਾਹ, ਅੱਜ ਸੁਥਰੇ ਦਾ ਪ੍ਰਤੱਖ ਝੂਠ ਫੜਿਆ ਗਿਆ ਮੇਰੇ ਮਹਾਰਾਜ ਜੀ, ਅੱਜ ਤੋਂ ਬਾਅਦ ਬੂਹੇ ਸਦਾ ਲਈ ਬੰਦ ਕਰ ਦਿਓ ਇਹਦੇ ਲਈ। ਤੇ ਮੇਰੇ ਮਹਾਰਾਜ ਪਹਿਰੇਦਾਰ ਨੂੰ ਹੱਸ ਕੇ ਕਹਿੰਦੇ ਨੇ, ਇਹਦੇ ਇਸ ਝੂਠ ਪਿੱਛੇ ਨਿਚੋੜ ਵੇਖ। ਨਿਚੋੜ ਕੀ ਏ? ਗੁਰੂ ਦੇ ਦਰਸ਼ਨ। ਆਖੋ ਸਤਨਾਮ। ਇਹਨੇ ਅੰਦਰ ਆ ਕੇ ਕੋਈ ਹੋਰ ਭਸੂੜੀ ਤੇ ਨਹੀਂ ਪਾਈ, ਕੋਈ ਹੋਰ ਲੰਗਰ ਛਕਣ ਤੇ ਨਹੀਂ ਵੜ ਗਿਆ, ਕੋਈ ਹੋਰ ਚੀਜ਼ ਮਾਇਆ ਤੇ ਨਹੀਂ ਚੁੱਕੀ, ਕੇਵਲ ਦਰਸ਼ਨਾਂ ਲਈ ਇੱਕ ਰੇਤ ਨੂੰ ਖੰਡ ਕਹਿ ਕੇ ਅੰਦਰ ਲੰਘਿਆ। ਇਹਦੇ ਮਗਰ ਨਿਚੋੜ ਕੀ ਏ? ਸਚਿਆਰ ਦਰਸ਼ਨ ਗੁਰੂ ਦੇ। ਐ ਪਹਿਰੇਦਾਰ, ਤੂੰ ਕਹਿਣਾ ਮੈਂ ਵੀ ਇਹਦੇ ਲਈ ਬੂਹੇ ਹਮੇਸ਼ਾ ਲਈ ਬੰਦ ਕਰ ਦਿਓ, ਮੇਰੇ ਸੁਥਰੇ ਦਾ ਨਿਚੋੜ ਸਚਿਆਰ ਏ ਗੁਰੂ ਦੇ ਦਰਸ਼ਨ ਨੇ। ਔਰ ਮੈਂ ਸਾਰਿਆਂ ਸੇਵਾਦਾਰਾਂ ਨੂੰ ਇਹ ਹੁਕਮ ਦੇਣਾ ਵਾਂ ਕਿ ਇਹ ਰੇਤ ਦੀ ਵੀ ਗੁਰੂ ਘਰ 'ਚ ਹਾਜ਼ਰੀ ਲੱਗੇ, ਇਹਦੇ ਨਾਲ ਸੰਗਤ ਦੇ ਜੂਠੇ ਬਰਤਨ ਮਾਂਜੇ ਜਾਣ, ਇਹ ਵੀ ਇਹਦੀ ਸੇਵਾ ਪ੍ਰਵਾਨ ਹੋਵੇ। ਤੇ ਅੱਜ ਤੋਂ ਬਾਅਦ ਸੁਥਰੇ ਨੂੰ ਕੋਈ ਨਹੀਂ ਰੋਕੇਗਾ, ਜਦੋਂ ਮਰਜ਼ੀ ਆਵੇ ਤੇ ਜਦੋਂ ਮਰਜ਼ੀ ਜਾਵੇ। ਗੱਜ ਕੇ ਆਖੋ ਸਤਨਾਮ। ਮਹਾਰਾਜ ਨੇ ਕੀ ਵੇਖਿਆ ਕਿ ਉਹਦੇ ਉਸ ਗੱਲ ਕਹਿਣ ਪਿੱਛੇ ਇਰਾਦਾ ਸੱਚਾ ਹੈ। ਗੱਜ ਕੇ।